ਤੇ ਬਲੌਗ ਵਾਈਗਰੇ ਜੀ ਅੱਬਾ ਸਾਹਿਬ ਵਾਈਗਰੇ ਜੀ ਕੀ ਫਤਿਹ ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਜਲਾਦੀ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਇੱਕ ਤੀ ਛਾੜੂ ਵਾਲਿਆਂ ਨੂੰ ਖਤਰਾ ਹੈ ਕਾਲੀ ਦਲ ਤੋਂ ਤੁਸੀਂ ਦੇਖ ਲਓ ਮੈਂ ਕੱਲ ਅਸੀਂ حساب ਜੋੜਿਆ 1100 ਫਲਾਕ ਸੰਤੀਆਂ ਤੇ ਆਪਣੇ ਕਾਗਜ਼ ਰੱਦ ਹੋਏ ਆ 1100 ਤੇ 100 ਜ਼िला ਪ੍ਰੀਸ਼ਦ ਦੇ ਜਿਹੜੇ ਰਾਤਾ ਪਾ ਅੱਜ ਦੇਖਦੇ ਆਪਾਂ ਕਿੰਨੇ 445 ਆਈ ਐ 1100 ਵਿੱਚੋਂ ਜੇ ਸੈਂਟ ਪਾਉਂਦੇ ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ 1100 ਕਾਂਗਰਸ ਦੇ ਤੇ ਇਕੱਲੇ ਉਹਨਾਂ ਨੇ 400 ਹੀ ਰੰਦ ਕੀਤੇ ਸੀ 400 ਆ ਛੱਡੋ ਨੇ 400 ਕਾਂਗਰਸ ਦੇ 1100 ਆਪਣੇ ਫਿਰ ਦੇਖ ਲਓ ਤੇ ਨਾਲੇ ਆਪਾਂ ਸਾਡੇ 445 ਆਪਣੀ ਬਲਾਕ ਸੰਪਤੀਆਂ ਜਿੱਤੀਆਂ ਬੋਲੇ ਸੋਨਿਹਾਰ ਸੋਨਿਹਾਰ ਸੋ ਜਿਹੜਾ ਮੇਰਾ ਕਹਿਨ ਦਾ ਪਾਇ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੇ ਆਪਾਂ ਹਾਰੇ ਵੀ ਆਂ ਤਾਂ ਦੋ ਨੰਬਰ ਦੇ ਆਂ ਕਾਂਗਰਸ ਦੀ ਜੇ ਦੇ ਤੋ ਇੱਕ ਤਾਂ ਸਾਰੇ ਵਾਪਰਾਂ ਨੂੰ ਵਧਾਈ ਜੈਣਾ। ਲੜਾਈ ਤੁਸੀਂ ਬੜੀ ਟੱਟ ਕੇ ਲੜਨਾ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਕਾਲੀ ਦਾ। ਆ 10 ਸਾਲ ਜਿਵੇਂ ਖਰਾਬ ਹੋਏ ਆਪਣੇ। ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਆਂ ਸਰਕਾਰ ਬਣਾਉਣ ਵਾਸਤੇ ਘਟ ਹੈ ਪੰਜਾਬ ਨੂੰ ਬਚਾਉਣ ਵਾਸਤੇ ਜਾ ਰਹੀ ਹੈ। ਕਿਉਂਕਿ ਆਪਾਂ ਸਹੀ ਮene ਤੇ ਆਪਣਾ ਘਰ ਹੈ ਆਪਾਂ ਪੰਜਾਬ ਦੇ ਵਾਰਿਸ ਹੈ ਜੇ ਪੰਜਾਬ ਨੂੰ ਨੁਕਸਾਨ ਹੁੰਦਾ ਝਾੜੂ ਵਾਲਨ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਹੋਰ ਕਿਤੇ ਚਲੇ ਜਾਣਗੇ ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ ਜੇ ਇੱਥੇ ਕੋਈ ਨੁਕਸਾਨ ਹੁੰਦਾ ਇੱਥੇ ਬੁਰਾ ਹਾਲ ਹੁੰਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਇੱਥੇ ਇੰਡਸਟਰੀ ਨਹੀਂ ਆਉਂਦੀ ਡਵੈਲਪਮੈਂਟ ਖਤਮ ਹੁੰਦੀ ਹੈ ਕੇਜੀ ਵਾਲ ਨੂੰ ਕੋਈ ਫਿਕਰ ਨਹੀਂ ਨਾ ਹੌਲ ਕਾਦੀ ਨੂੰ ਆਪਾਂ ਨੂੰ ਹੈ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਤੇ ਹੁਣ ਤਾਂ ਬਾਹਰਲੇ ਮੁਲਖਲੇ ਵੀ ਆਪਣ ਨੂੰ ਲੈਣੋਂ ਹਟ ਗਏ ਹਰੇਕ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਕਿੱਥੇ ਠੀਕ ਕਰਨਾ ਹੈ ਪੰਜਾਬ ਉਹ ਤਗੜਾ ਇੱਥੇ ਹੀ ਇੰਡਸਟਰੀ ਇੱਥੇ ਡਿਵੈਲਪਮੈਂਟ ਇੱਥੇ ਹੋਵੇ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ ਕਿਵੇਂ ਹਰ ਰੋਜ਼ ਆਇਆ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ ਤੁਸੀਂ ਦੇਖੇ ਦਸਾਲ ਕਿਹਦੇ ਕਮੀ ਹੋਣ ਦਿੱਤੀ ਕਮੀ ਨੀਅਤ ਦੀ ਕਮੀ ਹੈ ਝਾੜੂ ਵਾਲੇ ਇਕੱਲਾ ਲੁੱਟਣ ਲੱਗੇ ਆ ਤੁਸੀਂ ਦੇਖ ਲਓ ਮੈਂ ਅਸੀਂ ਕੈਲਕੂਲੇਟ ਕੀਤਾ ਸੀ ਪਿਛਲੇ 4 ਸਾਲਾਂ ਚ ਝਾੜੂ ਵਾਲੀ ਸਰਕਾਰ ਨੇ 4000 400 ਕਰੋੜ 4400 ਕਰੋੜ ਆਪਣੀ ਸ਼ਕਲ ਦਿਖਾਉਣ ਦੇ ਲਾਇਆ ਹੈ ਅਰੇ ਇਹਦੇ ਬੋਰਡ ਬਾੜੇ ਜਿਹਾ ਲਾਇਆ ਚ 4000 ਕਰੋੜ ਤੁਸੀਂ ਤਾਮਿਲਨਾਡੂ ਚਲੇ ਜਾਓ ਉੱਥੇ ਵੀ ਅਖਬਾਰ ਚ ਆਮ ਆਦੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਦ ਹੁੰਦੀ ਆਪਣੇ ਪੈਸੇ ਤੋਂ ਆਪਣੇ ਟਾਈਮ ਤੇ तकरीबन ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ 30 ਕਰੋੜ ਪੰਜ ਨਾਲ ਲਾ ਲੋ 1.5 ਕਰੋੜ ਪੰਜ ਸਾਲਾਂ ਚ ਇਹਨਾਂ ਨੇ ਚਾਹ ਰਿਹਾ 400 ਕਰੋੜ ਆ ਪੈਸਾ ਕਿੱਡਾ ਸੀ ਜੇ ਤੁਹਾਡੇ ਕੋਲੇ ਹੁੰਦਾ ਸੀ ਇੱਥੇ ਡਵੈਲਪਮੈਂਟ ਹੋਣੀ ਸੀ ਕਿਵੇਂ ਉਵੇਂ ਤੁਸੀਂ ਹੈਰਾਨ ਰਹੋਗੇ ਹਰ ਚੀਜ਼ ਦਾ ਟੈਂਟਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਭਗਵੰਤ ਮਾਨ ਦੀ ਰੈਲੀ ਵੀ ਹੋਏ ਨਾ ਆਪਣੀ ਇੱਥੇ ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ ਠੇਕਾ ਆਪਣੇ ਪੰਜਾਬ ਦੇ ਕਿਸੇ ਉਹ ਨੂੰ ਨਹੀਂ ਮੈਂ ਦਿੰਦੇ ਆ ਆਪਣੇ ਨੂੰ ਜਿਹੜਾ ਪ੍ਰੋਟੈਂਟਰ ਆਉਣ ਵਾਲੇ ਨੂੰ ਇੱਕ ਦਿੱਲੀ ਦੀ ਪਾਰਟੀ ਆ ਉਹ ਨੂੰ ਦਿੰਦੇ ਆ ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੰਕਸ਼ਨ ਸੀ ਇਹ ਬਠਿੰਡੇ ਸੀ ਕੋਈ ਕਿੱਥੇ ਅੱਤੇ ਅੱਛਾ ਇਹ ਰੋੜਾ ਵਾਲੀ ਨੇ ਇਹਨੇ ਲੌਂਗ ਬਾਲ ਲੌਂਗ ਬਾਲ ਵੀ ਸੀ 7 ਕਰੋੜ ਦਾ ਟੈਂਟ ਐਡੇ ਐਡੇ ਵੱਡੇ ਕੰਮ ਨੇ ਉਹਦਾ ਸਿੱਧਾ ਪੈਸਾ ਸਿੱਧਾ ਰੁੱਟਣ ਦੇ ਲੱਗੇ ਐਸ ਕਰਕੇ ਅਹਲੇ ਆਪਣੇ ਇਲਾਕੇ ਚ ਤੇ ਪੰਜਾਬ ਚ ਬੜੀ ਚੀਜ਼ਾਂ ਦੀ ਲੋੜ ਹੈ ਤੇ ਮੈਂ ਤੁਹਾਨੂੰ ਇਹਨਾ ਕਹਿਦਣਾ ਆਪਾਂ ਨੂੰ ਅਗਲੇ ਧਾਸਾ ਸਤੇ ਮਿਲ ਜਾਣਾ ਪਛਾਨ ਨਹੀਂ ਸਰੂਗਾ ਪੰਜਾਬ ਤੋਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਾ ਜਿੰਨਾ ਹੁਣ ਕਰੰਟ ਆ ਨਾ ਐਜੀ ਸਪੀਡ ਰੱਖੋ ਪਰ ਨੇਰੀ ਲਿਆ ਲਗੇ ਮੈਨੂੰ ਲੱਗਦਾ ਇਹ ਕੋਈ ਲੱਪਣਾ ਨਹੀਂ ਆ ਝਾੜੂ ਵਾਲੇ ਜਿੰਨੇ ਜਿੱਥੇ ਨਾ ਉਧਰ ਧੱਕੇ ਨਾ ਜਿੱਤੇ ਹੈ ਕਈ ਸੀਟਾਂ ਮੈਂ ਦੇਖ ਰਿਆ ਸੀ ਅੰਦਰੋਂ ਐਮਐਲਏ ਵੀ ਭਜਾਤਾ ਸੀ ਬਾਈ ਜੀ ਗਿੱਦੜ ਪੱਤੀ ਲੈ ਕੇ ਆ ਗਿਆ ਮੈਂ ਕਹਾਂ ਦੀ ਸਰਕਾਰ ਤੋਂ ਬਿਨਾ ਕਾਰਡ ਐਡੇ ਸੋਹਣੇ ਤੂੰ ਗਿੱਦੜ ਪੱਤੀ ਤੇ ਫੋਨ ਨੂੰ ਕਰ ਠੀਕਣਾ ਤੇ ਅੰਦਰੋਂ ਹੀ ਦਿਵਾਲਤਾ ਜੀ ਤੂੰ ਰੋਂਦਾ ਗਿਆ ਅੱਜ ਇਹ ਹੈ ਕਿ ਨਾ ਫੈਨ ਦੱਸ ਰਿਹਾ ਸੀ ਭਾਈ ਜਿੰਨੇ ਲੀਡਰ ਸਾਰੇ ਦੇ ਪਿੰਡ ਹਰੇ ਇਹਨਾਂ ਕਚਾਲੂਲੇ ਪਰ ਮੈਂ ਇਹਨਾਂ ਕਹਿਣਾ ਚਾਹਾਂ ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ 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 ਮੈਦਨ ਤੁਸੀਂ ਮੂਡ ਪਾਜੇ ਤਾਂ ਜਿਤਾ ਦੇਨੇ ਹੋ। ਉਹ ਖਰਾਬ ਹੋ ਜੇ ਤਾਂ ਹਰਾ ਦੇ। ਅਜੇ ਦੂਜਿਆਂ ਤੋਂ ਨਹੀਂ ਹਾਰਦੇ। ਹੋਰ ਕਿਸੇ ਨਾਲ ਹਾਰਦੇ। ਹਾਰਦੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਜਿੰਦਾ ਸਾਡਾ। ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ। ਡੱਟ ਕੇ ਲੱਗਿਆ। ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ। ਆ ਯਾਰ ਇੱਕ ਦੱਸਾ ਆਪ 25 ਸਾਲ ਬਾਅਦ ਜੱਫੀ ਪਾਈ ਆ ਮਸਾਜ ਕਿਹਾ ਮਾੜਾ ਜਾ ਹੱਥ ਜਾਏ ਜਵਾਬ ਅੱਜ ਆ ਗਿਆ ਜੱਫੀ ਆਇਆ ਛੋਡੇ ਕਰ ਬਹੁਤ ਬਹੁਤ ਅੱਗੇ ਬੜਿੰਗ ਜਸਵਿੰਦਰ ਕੌਰ ਅੰਗਰੇਜ਼ ਕਿੱਥੇ ਆ ਗਏ ਆਜੇ ਇਧਰ ਆ ਜਾ ਗੁਰਾਣਾ ਗੁਰਨਾਮ ਸਿੰਘ i ਵਾਇਗੁਰੂ ਜੀ ਅਕਾਲ ਸਤਿ ਸ੍ਰੀ ਅਕਾਲ ਜੀ ਕੀ ਪਤੈ ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਜਲਾਦੀ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਇੱਕਤੀ ਝਾੜੂ ਵਾਲਿਆਂ ਨੂੰ ਖਤਰਾ ਹੀ ਕਾਲੀ ਦਲ ਤੋਂ ਤੁਸੀਂ ਦੇਖ ਲਓ ਮੈਂ ਕੱਲ ਅਸੀਂ ਹਿਸਾਬ ਜੋੜਿਆ ਕਿਸੇ ਜਣ ਬਿੱਲੀ ਅੱਜ ਹੋ ਗਿਆ ਕਰਨ ਗਿਆ 1100 ਬਲਾਕ ਸਮਤੀਆਂ ਦੇ ਆਪਣੇ ਕਾਗਜ਼ ਰੱਦ ਹੋ ਗਏ 1100 ਤੇ 100 ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਨਾਲਤਾ ਪਾ ਅੱਜ ਦੇਖਦੇ ਆਪਾਂ ਕਿੰਨੇ ਆ 445 ਹੀ ਐ 1100 ਵਿੱਚੋਂ ਜੇ ਪਾਉਂਦੇ ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ 1100 ਕਾਂਗਰਸ ਦੇ ਤੇ ਇਕੱਲੇ ਉਹਨਾਂ ਨੇ 400 ਹੀ ਰੱਦ ਕੀਤੇ ਸੀ 400 ਆ ਛੱਡ ਉਹਨੇ 400 ਕਾਂਗਰਸ ਦੇ 1100 ਆਪਣੇ ਫਿਰ ਦੇਖ ਲਓ ਤੇ ਨਾਲੇ ਆਪਾਂ ਸਾਡੇ 445 ਆਪਣੀ ਬਲਾਕ ਸੰਪਤੀਆਂ ਜਿੱਤੀਆਂ ਬੋਲੇ ਸੋਨਿਹਾਰ ਹਾਸ਼ਮੀਰਾ ਉਹ ਜਿਹੜਾ ਮੇਰਾ ਕਹਿਨ ਦਾ ਪਾ ਹੈ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੀ ਆਪਾਂ ਹਾਰੇ ਵੀ ਆਂ ਤੇ ਦੋ ਨੰਬਰ ਤੇ ਆਂ ਕਾਂਗਰਸ ਤੀਜੇ ਤੇ ਆਂ ਸੋ ਇੱਕ ਤਾਂ ਸਾਰੇ ਵਕਤਾਂ ਨੂੰ ਵਧਾਈ ਦੇਣਾ ਚਾਹਣਾ ਲੜਾਈ ਤੁਸੀਂ ਬੜੀ ਟੱਟ ਕੇ ਲੜਨਾ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਕਾਲੀ ਦਾ ਆ 10 ਸਾਲ ਜਿਵੇਂ ਖਰਾਬ ਹੋਏ ਆਪਣੇ ਹੁਣ ਆਪਾਂ ਗਲਤੀ ਨਹੀਂ ਕਰ ਸਕਦੇ ਆਪਾਂ ਜਿਹੜੀ ਲੜਾਈ ਲੜ ਰਹੇ ਆ ਸਰਕਾਰ ਬਣਾਉਣ ਵਾਸਤੇ ਘਟ ਹੈ ਪੰਜਾਬ ਨੂੰ ਬਚਾਉਣ ਵਾਸਤੇ ਜਾ ਰਹੀ ਹੈ ਕਿਉਂਕਿ ਆਪਾਂ ਸਹੀ ਮੰਨੇ ਤੇ ਆਪਣਾ ਘਰ ਦਾ ਹੈ ਆਪਾਂ ਪੰਜਾਬ ਦੇ ਵਾਰਿਸ ਹੈ ਜੇ ਪੰਜਾਬ ਨੂੰ ਨੁਕਸਾਨ ਹੁੰਦਾ ਝਾੜੂਵਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਹੋਰ ਕਿਤੇ ਚਲੇ ਜਾਣਗੇ ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ ਜੇ ਇੱਥੇ ਕੋਈ ਨੁਕਸਾਨ ਹੁੰਦਾ ਇੱਥੇ ਬੁਰਾ ਹਾਲ ਹੁੰਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਇੱਥੇ ਇੰਡਸਟਰੀ ਨਹੀਂ ਆਉਂਦੀ ਡਵੈਲਪਮੈਂਟ ਖਤਮ ਹੁੰਦੀ ਹੈ ਕੇਜਰੀਵਾਲ ਨੂੰ ਕੋਈ ਫਿਕਰ ਨਹੀਂ ਕਰੋ ਨਹੀਂ ਰਾਹੁਲ ਗਾਦੀ ਨੂੰ ਆਪਾਂ ਨੂੰ ਹੈ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਤੇ ਹੁਣ ਤਾਂ ਬਾਹਰਲੇ ਮੁਲਖਾਂਲੇ ਵੀ ਆਪਣੋਂ ਲੈਣੋਂ ਹਟ ਗਏ ਹਰੇ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਕਿੱਥੇ ਕਰਨਾ ਹੈ ਪੰਜਾਬ ਨੂੰ ਤਕੜਾ ਇੱਥੇ ਹੀ ਇੰਡਸਟਰੀ ਇੱਥੇ ਹੀ ਡਿਵੈਲਪਮੈਂਟ ਇੱਥੇ ਹੀ ਹੋਵੇ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ ਕਿਵੇਂ ਹਰ ਰੋਜ਼ ਆਇਆਂ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ ਤੁਸੀਂ ਦੇਖਿਆ 10 ਸਾਲ ਕਿਹਦੇ ਕਮੀ ਹੋਣ ਦਿੱਤੀ ਕਮੀ ਨੇ ਨੀਅਤ ਦੀ ਕਮੀ ਹੈ ਝਾੜੂ ਵਾਲੇ ਇਕੱਲਾ ਲੁੱਟਣ ਲੱਗੇ ਆ ਤੁਸੀਂ ਦੇਖ ਲਓ ਮੈਂ ਅਸੀਂ ਕੈਲਕੂਲੇਟ ਕੀਤਾ ਸੀ ਪਿਛਲੇ 4 ਸਾਲਾਂ ਚ ਝਾੜੂ ਵਾਲੀ ਸਰਕਾਰ ਨੇ 4000 400 ਕਰੋੜ 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ ਅਰੇ ਇਹਦੇ ਬੋਰਡ ਬਾੜੇ ਜਿਹਾ ਲਾਇਆ 4000 ਕਰੋੜ ਤੁਸੀਂ ਤਾਮਿਲਨਾਡੂ ਚਲੇ ਜਾਓ ਉੱਥੇ ਵੀ ਅਖਬਾਰ ਚ ਆਮ ਆਦੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਦ ਹੁੰਦੀ ਆਪਣੇ ਪੈਸੇ ਤੋਂ ਆਪਣੇ ਟਾਈਮ ਤੇ तकरीबन ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ 30 ਕਰੋੜ ਨੂੰ 5 ਨਾਲ ਲਾ ਲਓ 60 ਕਰੋੜ 5 ਸਾਲਾਂ ਚ ਇਹਨਾਂ ਨੇ ਚਾਹ ਰਿਹਾ 400 ਕਰੋੜ ਆ ਪੈਸਾ ਕਿਡਾ ਸੀ ਜੇ ਤੁਹਾਡੇ ਕੋਲੇ ਹੁੰਦਾ ਸੀ ਇੱਥੇ ਡਵੈਲਪਮੈਂਟ ਹੋਣੀ ਸੀ ਕਿਵੇਂ ਉਵੇਂ ਤੁਸੀਂ ਹੈਰਾਨ ਰਹੋਗੇ ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਭਗਵਾਨ ਤੇ ਮੰਦੀ ਰੈਲੀ ਵੀ ਹੋਏ ਨਾ ਆਪਣੀ ਇੱਥੇ ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ ਠੇਕਾ ਆਪਣੇ ਪੰਜਾਬ ਦੇ ਕਿਸੇ ਉਹ ਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ ਜਿਹੜਾ ਪਰ ਟੈਂਡਰ ਆਉਣ ਵਾਲੇ ਨੂੰ ਇੱਕ ਦਿੱਲੀ ਦੀ ਪਾਰਟੀ ਆ ਉਹ ਨੂੰ ਦਿੰਦੇ ਆ ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੈਕਸ਼ਨ ਸੀ ਜੀ ਬਠਿੰਡੇ ਸੀ ਕੋਈ ਕਿੱਥੇ ਫਤਿਹ ਅੱਥੇ ਜੀ ਰੋੜਾ ਵਾਲੀ ਨੇ ਲੌਂਗ ਵਾਲ ਲੌਂਗ ਵਾਲ ਵੀ ਸੀ 7 ਕਰੋੜ ਦਾ ਟੈਂਟ ਐਡੇ ਐਡੇ ਵੱਡੇ ਕੱਪਲੇ ਦਾ ਸਿੱਧਾ ਪੈਸਾ ਸਿੱਧਾ ਰੋਟੇ ਦੇ ਲੱਗੇ ਐਸ ਕਰਕੇ ਅਖਲੇ ਆਪਣੇ ਇਲਾਕੇ ਚ ਤੇ ਪੰਜਾਬ ਚ ਬੜੀ ਚੀਜ਼ਾਂ ਦੀ ਲੋੜ ਹੈ ਤੇ ਮੈਂ ਤੁਹਾਨੂੰ ਇਹਨਾ ਕਹਿਦਣਾ ਆਪਾਂ ਨੂੰ ਅਗਲੇ 6 ਸਾਲ ਸਿੱਤੇ ਮਿਲ ਜਾਣਾ ਪਛਾਣ ਨਹੀਂ ਸਰੂਗਾ ਪੰਜਾਬ ਦਾ ਬੋਲੇ ਸੋਨਹਿਰ ਜ਼ਿੰਦਗਾਰ ਵਾ ਜਿੰਨਾ ਹੁਣ ਕਰੰਟ ਹੈ ਨਾ ਐਜੀ ਸਪੀਡ ਰੱਖੋ ਪਰ ਢੇਰੀ ਲਿਆ ਲਗੇ ਮੈਨੂੰ ਲੱਗਦਾ ਇਹ ਕੋ ਲੱਪਣਾ ਨਹੀਂ ਆ ਝਾੜੂ ਵਾਲੇ ਜਿੰਨੇ ਜਿੱਥੇ ਨਾ ਉਥੇ ਧੱਕੇ ਨਾਲ ਜਿੱਤੇ ਹੈ ਕਈ ਸੀਟਾਂ 'ਤੇ ਦੇਖ ਰਿਆ ਸੀ ਸਤਾਂਦਰੂ ਐਮਐਲਏ ਵੀ ਭਜਾਤਾ ਸੀ ਭਾਈ ਜੀ ਗਿੱਦੜ ਬੱਤੀ ਲੈ ਕੇ ਆ ਗਿਆ ਮੈਂ ਕਹਾਂ ਦੀ ਸਰਕਾਰ ਤੋਂ ਬਿਨਾ ਕਾਰਡ ਐਡੇ ਸੋਹਣੇ ਤੂੰ ਗਿੱਦੜ ਬੱਤੀ ਤੇ ਫੋਨ ਨੂੰ ਫੜਕੀ ਠੀਕ ਨਾ ਤੇ ਅੰਦਰੋਂ ਹੀ ਦਿਵਾਲਤਾ ਜੀ ਤੂੰ ਰੋਂਦਾ ਗਿਆ ਆ ਜਿਹੜੇ ਹੈ ਕਿ ਨਾ ਫੈਨ ਦੱਸ ਰਿਆ ਸੀ ਹੋਈ ਜਿੰਨੇ ਲੀਡਰ ਸਾਰੇ ਦੇ ਪਿੰਡਾਰੇ ਇਹਨਾਂ ਕਚਾਲੂੜਾ ਜੀ ਪਰ ਮੈਂ ਨਾ ਕਹਿਣਾ ਚਾਹਾਂ ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ ਸਹੀ ਗੱਲ ਸਹੀ ਮਤਲਬ ਤੁਸੀਂ ਮੂਡ ਪਾ ਜੇ ਤਾਂ ਜਿਤਾ ਦੇਣਿਓ ਅਜੀ ਦੂਜਿਆਂ ਤੋਂ ਨਹੀਂ ਹਾਰਦੇ ਹੋਰ ਕਿਸੇ ਨੇ ਹਾਰੇ ਹੁਣ ਤੁਹਾਡਾ ਪੂਰਾ ਪੂਰਾ ਬਣਿਆ ਪਿਆ 10 ਸਾਲ ਦਾ ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਚਲੋ ਹਟ ਡੜਕੇ ਲੱਗੀ ਐ ਤੁਸੀਂ ਜ਼ਿਲ੍ਹਾ ਹਿਮਾਲਾਤ ਮੈਂ ਪੰਜਾਬ ਸੁਮਾਦਾਂ ਆ ਯਾਰ ਇੱਕ ਦੱਸਾਂ ਆ 25 ਸਾਲ ਬਾਅਦ ਜੱਫੀ ਪਾਈ ਆ ਮਸਾਜ ਕਿਹਾ ਮਾੜਾ ਜਾਂ ਹੱਥ ਜਾਏ ਜਵਾਦ ਅੱਜ ਆ ਗਿਆ ਜੱਫੀ ਆਇਆ ਥੋੜੇ ਕਰ ਬਹੁਤ ਬਹੁਤ ਵਧੇ ਅੱਗੇ ਬੜਿੰਗ ਜਸਵਿੰਦਰ ਕੌਰ ਅੰਗਰੇਜ਼ ਕਿੱਥੇ ਸੰਗਰਾਣਾ ਗੁਰਨਾਮ ਸਿੰਘ ਆਹ ਬਈ ਗੁਰਨਾਮ ਗੁਰਨਾਮ ਸਿੰਘ ਸੰਗਰਾਣਾ ਜਿੱਧਰ ਆ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਗੇ ਖੰਦੇ ਵਾਲਾ ਜੀ ਜਸਦੀਪਪੁਰ ਆ ਜੀ